ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਇਤਿਹਾਸਕ ਦਿਹਾੜਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਹੈ। ਸਿੱਖ ਧਰਮ ਦੇ ਅੰਦਰ ਪ੍ਰਥਮ ਸਤਿਗੁਰੂ ਸ੍ਰੀ Guru Nanak dev ji ਨੇ ਸ਼ਖਸੀ ਗੁਰਤਾ ਦਾ ਸਿਲਸਿਲਾ ਪ੍ਰਾਰੰਭ ਕੀਤਾ ਸੀ ਤੇ ਸਤਿਗੁਰਾਂ ਨੇ ਨਾਲ ਹੀ ਇਹ ਵੀ ਸਬੂਤ ਦੇ ਦਿੱਤਾ ਸੀ ਕਿ ਇਹ ਗੁਰਤਾ ਗੱਦੀ ਪਿਤਾ ਪੁਰਖੀ ਵਿਰਾਸਤ ਨਹੀਂ ਹੈ ਕਿ ਇਸ ਦਾ ਹੱਕਦਾਰ ਸੰਤਾਨ ਹੀ ਹੋ ਸਕਦੀ ਹੈ। ਇਹ ਅਕਾਲ ਪੁਰਖੀ ਬਖਸ਼ਿਸ਼ ਹੈ ਤੇ ਜਿਹੜਾ ਇਸ ਦੇ ਯੋਗ ਹੋਵੇ, ਇਹ ਬਖਸ਼ਿਸ਼ ਉਸੇ ਨੂੰ ਹੀ ਪ੍ਰਾਪਤ ਹੁੰਦੀ ਹੈ। ਸਾਹਿਬ ਸ੍ਰੀ Guru Nanak dev ji ਦੇ ਬਚਨ ਹਨ, ਤਖਤ ਰਾਜਾ ਸੋ ਬਹਿ ਜੋ ਤਖਤੈ ਲਾਇਕ ਹੋਈ, ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਤਖਤ ਬਹਿ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇ। ਗੁਰੂ ਘਰ ਦੇ ਕੀਰਤਨੀਏ ਸੱਤਾ ਔਰ ਬਲਵੰਡ ਜੀ ਗੁਰੂ ਅਰਜਨ ਦੇਵ ਜੀ ਦੀ ਗੁਰਤਾ ਗੱਦੀ ਦੇ ਸੰਬੰਧ ਵਿੱਚ ਬਚਨ ਉਚਾਰਦੇ ਹਨ, ਤਖਤ ਬੈਠਾ ਅਰਜਨ ਗੁਰੂ, ਸਤਿਗੁਰ ਕਾ ਖਿਵੈ ਚੰਦੋਆ। Guru Nanak dev ji ਦੀ ਸ਼ਰਨ ਦੇ ਵਿੱਚ ਲਹਿਣਾ ਜੀ ਆਉਂਦੇ ਹਨ ਤੇ Guru Nanak dev ji ਉਸ ਵਕਤ ਕਰਤਾਰਪੁਰ ਤੋਂ ਬਾਹਰ ਨੂੰ ਆਪਣੇ ਖੇਤਾਂ ਨੂੰ ਜਾ ਰਹੇ ਸਨ। ਰਸਤੇ ਦੇ ਵਿੱਚ ਲਹਿਣਾ ਜੀ ਘੋੜੀ ਦੇ ਉੱਤੇ ਸਵਾਰ ਸਨ ਤੇ Guru Nanak dev ji ਨੂੰ ਹੀ ਰਸਤਾ ਪੁੱਛ ਲਿਆ ਕਿ ਇਸ ਨਗਰ ਦੇ ਵਿੱਚ ਗੁਰੂ ਨਾਨਕ ਨਾਮ ਦੇ ਕੋਈ ਮਹਾਂਪੁਰਸ਼ ਰਹਿੰਦੇ ਹਨ, ਉਹਨਾਂ ਦੇ ਦਰਬਾਰ ਜਾਣਾ ਹੈ। Guru Nanak dev ji ਨੇ ਪਹਿਲੀ ਨਜ਼ਰੇ ਹੀ ਲਹਿਣਾ ਜੀ ਨੂੰ ਪਛਾਣ ਲਿਆ ਸੀ ਕਿ ਇਸ ਨੇ ਕੁਝ ਲੈਣਾ ਹੈ ਤੇ ਅਸੀਂ ਕੁਝ ਦੇਣਾ ਹੈ। ਇਸ ਨੇ ਰਸਤਾ ਪੁੱਛਿਆ ਹੈ ਤੇ ਇਸ ਨੂੰ ਰਸਤਾ ਦੱਸਣਾ ਹੈ। ਇਸ ਨੇ ਕਿਸੇ ਮੰਜ਼ਿਲ 'ਤੇ ਪਹੁੰਚਣਾ ਹੈ ਤੇ ਇਸ ਨੂੰ ਉਸ ਮੰਜ਼ਿਲ 'ਤੇ ਪਹੁੰਚਾਉਣਾ ਹੈ। ਇਸ ਕਰਕੇ Guru Nanak dev ji ਨੇ ਲਹਿਣੇ ਦੀ ਘੋੜੀ ਦੀਆਂ ਵਾਗਾਂ ਫੜੀਆਂ ਤੇ ਅੱਗੇ ਅੱਗੇ ਚੱਲਣਾ ਸ਼ੁਰੂ ਕਰ ਦਿੱਤਾ।
ਕਰਤਾਰਪੁਰ ਘਰ ਦੇ ਵਿੱਚ ਚਲੇ ਗਏ। ਸਤਿਗੁਰੂ ਜੀ ਨੇ ਇਸ਼ਾਰਾ ਕੀਤਾ ਕਿ ਘੋੜੀ ਨੂੰ ਉਸ ਕਿੱਲੇ ਦੇ ਨਾਲ ਬੰਨ੍ਹ ਦੇ। ਸਤਿਗੁਰੂ ਜੀ ਬਿਰਾਜ ਗਏ ਤੇ ਬਚਨ ਬਿਲਾਸ ਸ਼ੁਰੂ ਹੋ ਗਏ। ਹੁਣ ਬਚਨ ਬਿਲਾਸ ਸੁਣਦਿਆਂ ਸੁਣਦਿਆਂ ਲਹਿਣਾ ਜੀ ਦਾ ਮਨ ਸਤਿਗੁਰਾਂ ਦੇ ਬਚਨਾਂ ਦੇ ਵਿੱਚ ਇੰਨਾ ਜੁੜ ਗਿਆ ਤੇ ਅੰਦਰ ਹੀ ਅੰਦਰ ਪਛਤਾਵਾ ਵੀ ਚੱਲ ਰਿਹਾ ਹੈ, ਮਨਾ ਤੂੰ ਅਵਗਿਆ ਕੀਤੀ ਹੈ, Guru Nanak dev ji ਤਾਂ ਇਹੀ ਹਨ ਜਿਹੜੇ ਤੇਰੇ ਅੱਗੇ ਪੈਦਲ ਚੱਲ ਕੇ ਆਏ, ਤੂੰ ਘੋੜੀ ਤੇ ਚੜ੍ਹ ਕੇ ਆਇਆ, ਏਡੇ ਵੱਡੇ ਮਹਾਂਪੁਰਸ਼ ਤੇਰੇ ਅੱਗੇ ਪੈਦਲ ਚੱਲ ਕੇ ਆਏ। ਅਜੇ ਮਨ ਹੀ ਵਿੱਚ ਸੋਚ ਰਹੇ ਸਨ। ਹੁਣ Guru Nanak dev ji ਦੇ ਪ੍ਰਤੀ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਬਾਬਾ ਜਾਣੀ ਜਾਣ ਪੁਰਖ। Guru Nanak dev ji ਦਿਲ ਦੀ ਜਾਣਨ ਵਾਲੇ ਕਹਿਣ ਲੱਗੇ, ਪੁਰਖਾ ਤੇਰਾ ਨਾਮ ਕੀ ਹੈ? ਕਹਿਣ ਲੱਗਾ, ਜੀ ਮੇਰਾ ਨਾਮ ਲਹਿਣਾ। ਸਤਿਗੁਰੂ ਜੀ ਕਹਿਣ ਲੱਗੇ, ਫਿਰ ਲੈਣਦਾਰ ਘੋੜੀਆਂ ਤੇ ਹੀ ਸਵਾਰ ਹੋ ਕੇ ਆਉਂਦੇ ਹਨ, ਤੁਸੀਂ ਲੈਣਾ ਹੈ ਤੇ ਅਸੀਂ ਦੇਣਾ। ਸੋ ਇੰਨੀ ਦੇਰ ਨੂੰ ਸਾਥੀ ਆ ਕੇ ਕਹਿਣ ਲੱਗੇ ਕਿ ਜਥੇ ਦੀ ਤਿਆਰੀ ਹੋ ਗਈ ਹੈ, ਆਓ ਚੱਲੀਏ। ਲਹਿਣਾ ਜੀ ਦਾ ਜਵਾਬ ਸੀ, ਮੈਨੂੰ ਮੇਰੀ ਮੰਜ਼ਿਲ ਮਿਲ ਗਈ ਹੈ, ਤੁਹਾਨੂੰ ਹੁਣ ਖੁੱਲ੍ਹ ਹੈ, ਤੁਸੀਂ ਜਿੱਧਰ ਨੂੰ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ। ਸੋ ਉਸ ਦਿਨ ਤੋਂ ਲਹਿਣਾ ਜੀ ਨੇ Guru Nanak dev ji ਦੀ ਸ਼ਰਨ ਦੇ ਵਿੱਚ ਰਹਿਣ ਦਾ ਫੈਸਲਾ ਕਰ ਲਿਆ। ਲਗਭਗ ਸੱਤ ਸਾਲ Guru Nanak dev ji ਦੀ ਸੰਗਤ ਮਾਣੀ ਤੇ ਇਸ ਸਮੇਂ ਦੇ ਦੌਰਾਨ Guru Nanak dev ji ਨੇ ਬਹੁਤ ਸਾਰੀਆਂ ਪ੍ਰੀਖਿਆਵਾਂ ਜਿਹੜੀਆਂ ਸਨ ਭਾਈ ਲਹਿਣਾ ਜੀ ਦੀਆਂ ਲਈਆਂ। ਭਾਈ ਲਹਿਣਾ ਜੀ ਨੂੰ ਪਾਠ ਪੜ੍ਹਾਇਆ ਗਿਆ ਸੀ, ਹੁਕਮ ਮੰਨੇ ਹੋਵੇ ਪਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਇਸ ਕਰਕੇ ਭਾਈ ਲਹਿਣਾ ਜੀ ਨੇ ਹੁਕਮ ਮੰਨਣ ਦੀ ਕਾਰ ਜਿਹੜੀ ਸੀ ਉਹ ਕਮਾ ਕੇ ਦੱਸੀ। ਜੇ Guru Nanak dev ji ਨੇ ਹੁਕਮ ਕੀਤਾ, ਅੱਧੀ ਰਾਤ ਦਾ ਸਮਾਂ ਸੀ, ਲਹਿਣਿਆ ਬਸਤਰ ਚੁੱਕ ਤੇ ਰਾਵੀ ਦਰਿਆ ਤੋਂ ਧੋ ਕੇ ਲਿਆ ਤੇ ਲਹਿਣਾ ਜੀ ਝੱਟ ਤਿਆਰ ਹੋ ਗਏ। ਜੇ Guru Nanak dev ji ਨੇ ਹੁਕਮ ਕੀਤਾ, ਰਾਤ ਦਾ ਸਮਾਂ ਹੈ, ਮੋਹਲੇਧਾਰ ਬਾਰਿਸ਼ ਹੋ ਰਹੀ ਹੈ, ਧਰਮਸਾਲ ਦੀ ਦੀਵਾਰ ਉਸਾਰਨੀ ਹੈ ਤੇ ਲਹਿਣਾ ਜੀ ਝੱਟ ਤਿਆਰ ਹੋ ਗਏ। ਸਾਰੀ ਰਾਤ ਗੁਰੂ ਦੇ ਪਿਆਰ ਵਿੱਚ ਭਿੱਜੇ ਹੋਏ ਦੀਵਾਰ ਉਸਾਰਨ ਦੇ ਵਿੱਚ ਲੱਗੇ ਰਹੇ। ਸਵੇਰ ਹੁੰਦਿਆਂ ਤੱਕ ਲਹਿਣਾ ਜੀ ਨੇ ਦੀਵਾਰ ਉਸਾਰ ਕੇ ਹੀ ਦਮ ਲਿਆ।
ਅਖੀਰਲੀ ਪ੍ਰੀਖਿਆ ਜਿਹੜੀ ਸੀ, ਉਹ ਬਹੁਤ ਕਠਿਨ ਸੀ, ਕਰੜੀ ਸੀ। ਤੇ Guru Nanak dev ji ਨੇ ਲਹਿਣਾ ਨੂੰ ਇੱਥੋਂ ਤੱਕ ਵੀ ਕਿਹਾ ਸੀ ਕਿ ਜਦੋਂ ਬਾਕੀ ਲੋਕ ਚਲੇ ਗਏ ਹਨ ਤੇ ਲਹਿਣਿਆ ਤੂੰ ਕਿਉਂ ਨਹੀਂ ਜਾਂਦਾ? ਤੇ ਲਹਿਣਾ ਜੀ ਦਾ ਜਵਾਬ ਸੀ, ਸਤਿਗੁਰੂ ਜੀ, ਉਹਨਾਂ ਦਾ ਕੋਈ ਟਿਕਾਣਾ ਹੋਵੇਗਾ, ਪਰ ਮੇਰਾ ਟਿਕਾਣਾ ਤਾਂ ਤੁਹਾਡੇ ਚਰਨ ਹੀ ਹਨ, ਇਸ ਕਰਕੇ ਮੈਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦਾ। ਲਹਿਣਾ ਜੀ ਪ੍ਰੀਖਿਆ ਵਿੱਚੋਂ ਪਾਸ ਹੋਏ। Guru Nanak dev ji ਨੇ ਲਹਿਣਾ ਜੀ ਦਾ ਇਸ਼ਨਾਨ ਕਰਵਾਇਆ, ਤਖਤ ਤੇ ਬਿਠਾਇਆ ਤੇ ਪਰਕਰਮਾ ਕੀਤੀਆਂ ਤੇ ਲਹਿਣਾ ਜੀ ਦੇ ਚਰਨਾਂ ਤੇ ਸੀਸ ਨਿਵਾ ਦਿੱਤਾ। ਇਸ ਗੱਲ ਦੀ ਪੁਸ਼ਟੀ ਗੁਰੂ ਕੇ ਕੀਰਤਨੀਏ ਸੱਤਾ ਔਰ ਬਲਵੰਡ ਇਸ ਤਰ੍ਹਾਂ ਕਰਦੇ ਹਨ: ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਂਦੇ। Guru Nanak dev ji ਨੇ ਆਪਣੀ ਸਲਾਮਤੀ ਵਿੱਚ ਹੀ ਆਪਣੇ ਚੇਲੇ ਲਹਿਣਾ ਨੂੰ ਅੰਗਦ ਦੇਵ ਦਾ ਨਾਮ ਦੇ ਕੇ ਆਪਣੇ ਤਖਤ ਤੇ ਬੈਠਾ ਕੇ ਤੇ ਉਹਨਾਂ ਦੇ ਅੱਗੇ ਸੀਸ ਝੁਕਾ ਦਿੱਤਾ ਤੇ ਉਹਨਾਂ ਨੂੰ ਗੁਰੂ ਅੰਗਦ ਦੇਵ ਜੀ ਦਾ ਨਾਮ ਦੇ ਦਿੱਤਾ। ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਜਾਂਦੇ ਹਨ ਤੇ ਇਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਕਰਦੇ ਹਨ। ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਵਿੱਚ ਆਉਂਦੇ ਹਨ ਤੇ ਲਗਭਗ ਗਿਆਰਾਂ ਸਾਲ ਘਾਲਣਾ ਘਾਲਦੇ ਹਨ। ਤੇ ਜਦੋਂ ਉਹਨਾਂ ਦੀ ਇਹ ਘਾਲਣਾ ਸਫਲ ਹੋਈ ਤੇ ਗੁਰੂ ਅੰਗਦ ਦੇਵ ਜੀ ਨੇ Guru Nanak dev ji ਦੇ ਤਖਤ ਦੀ ਜ਼ਿੰਮੇਵਾਰੀ ਬਾਬਾ ਅਮਰਦਾਸ ਜੀ ਨੂੰ ਸੌਂਪ ਦਿੱਤੀ ਤੇ ਗੁਰੂ ਅਮਰਦਾਸ ਜੀ ਬਣਾ ਦਿੱਤਾ। ਹੁਣ ਜਦੋਂ ਗੁਰੂ ਅਮਰਦਾਸ ਜੀ ਤਖਤ ਤੇ ਬੈਠਦੇ ਹਨ ਤੇ ਗੁਰੂ ਅੰਗਦ ਦੇਵ ਜੀ ਦੇ ਸਾਹਿਬਜ਼ਾਦੇ ਦਾਤੂ ਅਤੇ ਦਾਸੂ, ਜਿਨ੍ਹਾਂ ਨੇ ਇੱਧਰ ਉੱਧਰ ਹੱਥ ਪੈਰ ਮਾਰਨੇ ਸ਼ੁਰੂ ਕੀਤੇ। ਦਾਤੂ ਨੇ ਤੇ ਇੱਥੋਂ ਤੱਕ ਗੁਰੂ ਅਮਰਦਾਸ ਜੀ ਨੂੰ ਲੱਤ ਮਾਰ ਕੇ ਤਖਤ ਤੋਂ ਹੇਠਾਂ ਵੀ ਡੇਗ ਦਿੱਤਾ ਸੀ, ਪਰ ਸਤਿਗੁਰੂ ਜੀ ਨੇ ਇਸ ਦੇ ਹਿਰਦੇ ਦੀ ਈਰਖਾ ਦੀ ਅੱਗ ਨੂੰ ਸ਼ਾਂਤ ਕਰਨ ਵਾਸਤੇ ਆਪਣੇ ਨਗਰ ਬਾਸਰਕੇ ਚਲੇ ਗਏ ਸਨ। ਪਰ ਇੱਧਰ ਸਿੱਖ ਸੰਗਤਾਂ ਨੂੰ ਵੀ ਇਹ ਸੋਝੀ ਸੀ ਤੇ ਉਹਨਾਂ ਨੇ ਦਾਤੂ ਨੂੰ ਗੁਰੂ ਪ੍ਰਵਾਨ ਨਹੀਂ ਕੀਤਾ ਤੇ ਉਹਨਾਂ ਨੇ ਸੱਚੇ ਗੁਰੂ ਦੀ ਭਾਲ ਕਰਕੇ ਤੇ ਸੱਚੇ ਗੁਰੂ ਦੇ ਚਰਨਾਂ ਵਿੱਚ ਬੇਨਤੀ ਕੀਤੀ, ਅਰਦਾਸ ਕੀਤੀ ਕਿ ਸੰਗਤਾਂ ਵਿਆਕੁਲ ਹਨ, ਸੰਗਤਾਂ ਦੀ ਅਗਵਾਈ ਕਰੋ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਭਾਈ ਜੇਠਾ ਜੀ ਆਉਂਦੇ ਹਨ, ਗੁਰਸਿੱਖੀ ਦੀ ਕਮਾਈ ਕਰਦੇ ਹਨ ਗੁਰੂ ਅਮਰਦਾਸ ਜੀ ਦੇ ਆਪਣੇ ਦੋ ਸਾਹਿਬਜ਼ਾਦੇ ਹਨ, ਬਾਬਾ ਮੋਹਨ ਤੇ ਮੋਹਰੀ। ਪਰ ਗੁਰੂ ਅਮਰਦਾਸ ਜੀ ਨੇ ਜੋ ਇਸ ਤਖਤ ਤੇ ਯੋਗ ਸਨ ਤੇ ਇਹ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਭਾਈ ਜੇਠਾ ਜੀ ਗੁਰੂ ਰਾਮਦਾਸ ਜੀ ਨੂੰ। ਹਾਲਾਂਕਿ ਗੁਰੂ ਅਮਰਦਾਸ ਜੀ ਦਾ ਜਵਾਈ ਭਾਈ ਰਾਮਾ ਜੀ ਵੀ ਸਨ ਤੇ ਦੋਹਾਂ ਦੀ ਪ੍ਰੀਖਿਆ ਵੀ ਲਈ ਤੇ ਪ੍ਰੀਖਿਆ ਵਿੱਚੋਂ ਜਿਹੜਾ ਪਾਸ ਹੋਇਆ ਉਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ। ਗੁਰੂ ਰਾਮਦਾਸ ਜੀ ਦੇ ਤਿੰਨ ਸੁਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡੇ ਪ੍ਰਿਥੀ ਚੰਦ, ਜੋ ਬੜੇ ਹਿਸਾਬੀ ਕਿਤਾਬੀ ਚਲਾਕ ਚੁਸਤ ਸਨ, ਚਾਤੁਰ ਸਨ, ਪਰ ਅਧਿਆਤਮਿਕ ਗੁਣਾਂ ਤੋਂ ਸੱਖਣੇ ਸਨ। ਦੂਸਰੇ ਨੰਬਰ ਤੇ ਮਹਾਂਦੇਵ, ਜੋ ਕਿ ਰਮਤੇ ਸਾਧੂ ਸਨ, ਤੇ ਤੀਸਰੇ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦੇ ਅੰਦਰ ਉਹ ਸਾਰੇ ਗੁਣ ਮੌਜੂਦ ਸਨ ਜੋ Guru Nanak dev ji ਦੇ ਤਖਤ ਦੇ ਵਾਰਸ ਬਣਨ ਵਾਸਤੇ ਚਾਹੀਦੇ ਸਨ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ, ਭਾਈ ਗੁਰਦਾਸ ਜੀ ਦੇ ਬਚਨ ਹਨ, ਬਾਬਾ ਜਾਣੀ ਜਾਣ ਪੁਰਖ, ਤੇ Guru Nanak dev ji ਦੀ ਜੋਤ ਗੁਰੂ ਅਮਰਦਾਸ ਜੀ। ਉਹਨਾਂ ਨੇ ਵੀ ਬਾਲ ਅਰਜਨ ਦੇਵ ਨੂੰ ਬਚਪਨ ਦੇ ਵਿੱਚ ਹੀ ਪਛਾਣ ਲਿਆ ਸੀ ਕਿ ਇਹ Guru Nanak dev ji ਦੇ ਤਖਤ ਦੇ ਵਾਰਸ ਬਣਨਗੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਕਈ ਵਾਰ ਬਾਲਕ ਅਰਜਨ ਦੇਵ ਉਸ ਤਖਤ ਦੇ ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਜਿਸ ਤਖਤ ਦੇ ਉੱਤੇ ਗੁਰੂ ਅਮਰਦਾਸ ਜੀ ਬਿਰਾਜਦੇ ਸਨ, ਤੇ ਸਤਿਗੁਰੂ ਜੀ ਪਿਆਰ ਦੇ ਨਾਲ ਬਾਲਕ ਦੀ ਪਿੱਠ ਪਲੋਸਦੇ ਤੇ ਬਚਨ ਕਰਦੇ, ਬੇਟਾ ਉਹ ਵੀ ਸਮਾਂ ਆਵੇਗਾ ਜਦੋਂ ਤੁਸੀਂ ਇਸ ਤਖਤ ਦੇ ਉੱਤੇ ਬੈਠੋਗੇ। ਫਿਰ ਸਤਿਗੁਰੂ ਜੀ ਕਈ ਵਾਰ ਬਚਨ ਕਰਦੇ ਸਨ, ਦੋਹਤਾ ਬਾਣੀ ਕਾ ਬੋਹਿਥਾ। ਇਹ ਜੋ ਸਾਡਾ ਦੋਹਤਾ ਅਰਜਨ ਦੇਵ, ਇਹ ਬਾਣੀ ਦਾ ਜਹਾਜ਼ ਹੋਵੇਗਾ, ਬਹੁਤ ਸਾਰੀ ਬਾਣੀ ਉਚਾਰਨ ਕਰੇਗਾ। ਜਿਵੇਂ ਭਾਈ ਲਹਿਣਾ ਜੀ ਨੂੰ Guru Nanak dev ji ਨੇ ਪਹਿਲੀ ਨਜ਼ਰ ਹੀ ਪਛਾਣ ਲਿਆ ਸੀ, ਇਸੇ ਹੀ ਤਰ੍ਹਾਂ ਗੁਰੂ ਅਮਰਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਪਛਾਣ ਲਿਆ ਸੀ। ਹੁਣ ਗੁਰੂ ਰਾਮਦਾਸ ਜੀ ਨੇ ਆਪਣਾ ਜੋਤੀ ਜੋਤ ਸਮਾਂ ਨੇੜੇ ਜਾਣ ਕੇ ਤੇ ਸਤਿਗੁਰੂ ਜੀ ਗੋਇੰਦਵਾਲ ਵਿਖੇ ਆ ਗਏ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਨੇ Guru Nanak dev ji ਦੀ ਤਖਤ ਦੀ ਜ਼ਿੰਮੇਵਾਰੀ ਜਿਹੜੀ ਸੀ ਗੁਰੂ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ। ਗੁਰੂ ਅਰਜਨ ਦੇਵ ਜੀ ਦੇ ਅੰਦਰ ਉਹ ਗੁਣ ਮੌਜੂਦ ਸਨ ਉਹਨਾਂ ਦਾ ਰੱਬ ਦੇ ਨਾਲ ਪਿਆਰ ਸੀ ਤੇ ਉਹਨਾਂ ਦੇ ਰੱਬੀ ਪਿਆਰ ਨੂੰ ਦੇਖ ਕੇ ਤੇ ਗੁਰੂ ਰਾਮਦਾਸ ਜੀ ਨੇ ਇਹ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ। ਉਹਨਾਂ ਦਾ ਗੁਰਬਾਣੀ ਦੇ ਨਾਲ ਪਿਆਰ ਤੇ ਲਗਨ ਸੀ। ਇਹ ਗੁਣ ਦੇਖ ਕੇ ਉਹਨਾਂ ਨੂੰ ਸਤਿਗੁਰਾਂ ਨੇ ਇਸ ਯੋਗ ਸਮਝਿਆ। ਉਹਨਾਂ ਦੇ ਅੰਦਰ ਸੇਵਾ ਭਾਵਨਾ ਸੀ ਤੇ ਇਹ ਗੁਣ ਕਰਕੇ ਸਤਿਗੁਰਾਂ ਨੇ ਉਹਨਾਂ ਨੂੰ Guru Nanak dev ji ਦੇ ਤਖਤ ਦੇ ਯੋਗ ਸਮਝਿਆ। ਇਸ ਕਰਕੇ ਸਤੰਬਰ ਪੰਦਰਾਂ ਸੌ ਇਕਾਸੀ ਨੂੰ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਰਾਮਦਾਸ ਜੀ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਬਖਸ਼ਿਸ਼ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਨੂੰ ਤਖਤ ਦੇ ਵਾਰਸ ਬਣਨ ਤੇ ਪ੍ਰਿਥੀ ਚੰਦ ਜਿਹੜਾ ਸੀ ਉਹ ਬਹੁਤ ਤਿਲ ਮਿਲਾਇਆ ਤੇ ਗੁਰੂ ਰਾਮਦਾਸ ਜੀ ਨੇ ਉਸ ਨੂੰ ਸਮਝਾਇਆ ਵੀ ਸੀ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਪਰ ਫੇਰ ਵੀ ਪ੍ਰਿਥੀ ਚੰਦ ਜਿਹੜਾ ਸੀ ਉਹ ਸਮਝਿਆ ਨਹੀਂ ਤੇ ਉਸਨੇ ਗੁਰੂ ਅਰਜਨ ਦੇਵ ਜੀ ਦੇ ਅੱਗੇ ਬਹੁਤ ਸਾਰੀਆਂ ਮੁਸ਼ਕਲਾਂ ਵੀ ਖੜ੍ਹੀਆਂ ਕੀਤੀਆਂ। ਉਸਨੇ ਅੰਮ੍ਰਿਤਸਰ ਦੀ ਨਾਕਾਬੰਦੀ ਕਰ ਦਿੱਤੀ, ਸੰਗਤਾਂ ਤੋਂ ਕਾਰ ਭੇਟਾ ਲੈ ਕੇ ਤੇ ਲੰਗਰ ਛਕਣ ਵਾਸਤੇ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਭੇਜ ਦਿੰਦਾ ਸੀ। ਤੇ ਕਈ ਵਾਰ ਅਜਿਹਾ ਵਾਪਰਦਾ ਸੀ ਕਿ ਲੰਗਰ ਮਸਤਾਨਾ ਹੋ ਜਾਂਦਾ ਸੀ ਤੇ ਸਤਿਗੁਰਾਂ ਨੂੰ ਕਈ ਵਾਰ ਭੁੱਖਿਆਂ ਵੀ ਸੌਣਾ ਪੈਂਦਾ ਸੀ ਤੇ ਸਤਿਗੁਰੂ ਜੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਸਨ। ਸੰਤਨ ਕਾ ਦਾਨਾ ਰੂਖਾ ਸੋ ਸਰਬ ਨਿਧਾਨ, ਗ੍ਰਿਹ ਸਾਕਤ ਛੱਤੀ ਪ੍ਰਕਾਰ ਕੇ ਤੇ ਬਿਖੂ ਸਮਾਨ। ਜਿਸ ਵਕਤ ਲਾਹੌਰ ਦੇ ਵਿੱਚ ਕਾਲ ਪੈ ਗਿਆ ਤੇ ਗੁਰੂ ਅਰਜਨ ਦੇਵ ਜੀ ਆਪ ਉੱਥੇ ਪਹੁੰਚਦੇ ਹਨ ਤੇ ਅੱਠ ਮਹੀਨੇ ਆਪ ਆਪਣੇ ਹੱਥੀਂ ਲੋਕਾਂ ਦੀ, ਸੰਗਤਾਂ ਦੀ ਸੇਵਾ ਕਰਦੇ ਹਨ। ਸੋ ਇਹਨਾਂ ਗੁਣਾਂ ਕਰਕੇ ਹੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ Guru Nanak dev ji ਦੇ ਤਖਤ ਦੀ ਜ਼ਿੰਮੇਵਾਰੀ ਸੌਂਪੀ। ਗੁਰੂ ਅਰਜਨ ਦੇਵ ਜੀ ਨੇ ਬਹੁਤ ਸਾਰੀ ਬਾਣੀ ਉਚਾਰਨ ਕੀਤੀ। ਤੀਹ ਰਾਗਾਂ ਦੇ ਵਿੱਚ ਉਹਨਾਂ ਦੀ ਉਚਾਰਨ ਕੀਤੀ ਹੋਈ ਬਾਣੀ ਮਿਲਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਸਭ ਤੋਂ ਵੱਧ ਬਾਣੀ ਗੁਰੂ ਅਰਜਨ ਦੇਵ ਜੀ ਦੀ ਉਚਾਰਨ ਕੀਤੀ ਹੋਈ ਹੈ। ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਸਰੋਵਰ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਕਰਵਾਈ, ਅੰਮ੍ਰਿਤਸਰ ਸਰੋਵਰ ਨੂੰ ਸੰਪੂਰਨ ਕਰਵਾਇਆ। ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਵਾਈ ਤੇ ਬਹੁਤ ਸਾਰੇ ਮਹਾਨ ਕਾਰਜ ਕੀਤੇ। ਅੱਜ ਦਾ ਜੋ ਇਤਿਹਾਸਕ ਦਿਹਾੜਾ ਹੈ, ਗੁਰੂ ਅਰਜਨ ਦੇਵ ਜੀ ਦਾ ਗੁਰਤਾ ਗੱਦੀ ਦਿਵਸ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।